ਫਤਿਹਗੜ੍ਹ ਸਾਹਿਬ ਦੇ ਜਲ ਸਪਲਾਈ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਅੱਜ ਪਾਣੀ ਵਾਲੀ ਟੈਂਕੀ ਉੱਤੇ ਚੜ੍ਹ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਗੱਲ ਇਹ ਹੁੰਦੀ ਹੈ ਕਿ ਜਲ ਸਪਲਾਈ ਵਿਭਾਗ ਵੱਲੋਂ ਅੱਜ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ, ਜਿਸ ਵਿੱਚ ਇੱਕ ਖਾਸ ਲਾਈਨ ਲਿਖੀ ਜਾਂਦੀ ਹੈ ਕਿ ਜਲ ਸਪਲਾਈ ਵਿਭਾਗ ਦਾ ਜਿਹੜਾ ਵੀ ਸਮਾਨ ਚੋਰੀ ਹੋਊਗਾ, ਉਹ ਮੁਲਾਜ਼ਮਾਂ ਦੀ ਤਨਖਾਹ ਦੇ ਵਿੱਚੋਂ ਉਸ ਦਾ ਜਿਹੜਾ ਹਰਜਾਨਾ ਉਹ ਭੁਗਤਾਇਆ ਜਾਊਗਾ। ਪਰ ਮੁਲਾਜ਼ਮਾਂ ਵੱਲੋਂ ਇਸ ਦਾ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਪਾਣੀ ਵਾਲੀ ਟੈਂਕੀ ਉੱਤੇ ਚੜ੍ਹ ਗਏ। ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਪ੍ਰਧਾਨ ਗੁਰਪਾਲ ਸਿੰਘ ਵੱਲੋਂ ਦੱਸਿਆ ਗਿਆ ਕਿ ਅੱਜ ਇੱਕ ਨੋਟੀਫਿਕੇਸ਼ਨ ਆਂਦਾ, ਜਿਸ ਵਿੱਚ ਸਾਡੇ ਖਿਲਾਫ ਇੱਕ ਵੱਡੀ ਲਾਈਨ ਲਿਖੀ ਜਾਂਦੀ ਹੈ, ਜੋ ਇਹ ਹੈ ਕਿ ਜੇਕਰ ਕੋਈ ਸਮਾਨ ਚੋਰੀ ਹੋ ਜੇ ਤਾਂ ਮੁਲਾਜ਼ਮਾਂ ਦੀ ਤਨਖਾਹ ਵਿੱਚੋਂ ਉਹਦੇ ਪੈਸੇ ਕੱਟੇ ਜਾਣਗੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਹੀ ਸਾਡੀਆਂ ਤਨਖਾਹਾਂ ਬਹੁਤ ਨਿਗੂਣੀਆਂ ਨੇ, ਇਹਦੇ ਉੱਤੇ ਜਿਹੜਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇੱਕ ਸਿਕਿਉਰਿਟੀ ਲਾਈ ਜਾਵੇ ਤਾਂ ਕਿ ਸਮਾਨ ਦਾ ਧਿਆਨ ਰੱਖਿਆ ਜਾਵੇ, ਨਾ ਕਿ ਇਹਦਾ ਬੋਝ ਹੈ ਜਿਹੜਾ ਕੰਮ ਕਰਦੇ ਕਾਮਿਆਂ ਦੇ ਉੱਤੇ ਪਾਇਆ ਜਾਵੇ। ਤਾਂ ਹੀ ਉਹਨਾਂ ਵੱਲੋਂ ਅੱਜ ਟੈਂਕੀ ਦੇ ਉੱਤੇ ਪੰਜਾਬ ਸਰਕਾਰ ਦੇ ਖਿਲਾਫ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ, ਜਲ ਸਪਲਾਈ ਵਿਭਾਗ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਤੇ ਮੰਗ ਕੀਤੀ ਗਈ ਕਿ ਜਿਹੜਾ ਨੋਟੀਫਿਕੇਸ਼ਨ ਹੈ ਉਹ ਤੁਰੰਤ ਵਾਪਸ ਲਿੱਤਾ ਜਾਵੇ।